ਇਸ ਟਾਈਮ ਮੌਜੂਦ ਹਾਂ ਜੀ punjab ਦੇ ਇੱਕ ਅਜਿਹੇ ਪਿੰਡ, ਜਿਹੜਾ ਪਿੰਡ ਕਿ ਖੇਡਾਂ ਕਰਕੇ ਜਾਣਿਆ ਜਾਂਦਾ ਹੈ। ਮਿੰਨੀ ਓਲੰਪਿਕਸ ਹੁੰਦੀਆਂ ਨੇ ਇੱਥੇ। ਅਸੀਂ ਗੱਲ ਕਰ ਰਹੇ ਹਾਂ killa raipur ਦੀ। ਤੇ killa raipur ਨੂੰ ਖੇਡਾਂ ਦੇ ਨਾਲ ਤਾਂ ਸਾਰੇ ਹੀ ਜਾਣਦੇ ਨੇ, ਪਰ ਆਖਿਰ killa raipur ਦਾ ਨਾਮ killa raipur ਕਿੱਦਾਂ ਪਿਆ? ਅੱਜ ਅਸੀਂ ਤੁਹਾਨੂੰ ਜਿਹੜਾ ਹੈ ਉਹ ਕਿਲ੍ਹੇ ਦੀਆਂ ਉਹ ਦੀਵਾਰਾਂ ਦਿਖਾ ਰਹੇ ਹਾਂ, ਜਿਹੜਾ ਕਿ ਪੁਰਾਣਾ ਕਿਲ੍ਹਾ ਹੈ, ਜਿਸ ਦੇ ਨਾਮ ਤੋਂ ਇਹਦਾ ਨਾਮ killa raipur ਪਿਆ ਸੀ।
ਇਹ ਸਭ ਤੋਂ ਪਹਿਲਾਂ ਇਹ ਕਿਲ੍ਹਾ ਇੱਥੇ ਸਥਾਪਿਤ ਕੀਤਾ ਗਿਆ ਸੀ ਇਹ ਲੜਾਈਆਂ ਦੀ ਖਾਤਰ, ਜੇਕਰ ਮੋਰਚਾਬੰਦੀ ਕਰਨੀ ਹੋਵੇ। ਇਸ ਦੇ ਸਾਹਮਣੇ, ਉਹ ਸਾਹਮਣੇ ਸਮਾਧ ਬਣੀ ਹੋਈ ਆ ਰਾਏ ਬਾਬਾ ਜੀ ਦੀ। ਇਹ ਖੇਡਾਂ ਜੀ ਸਾਡੇ ਮਤਲਬ ਦਾਦੇ ਪੜਦਾਦਿਆਂ ਦੇ ਟਾਈਮ ਤੋਂ ਹੀ ਚੱਲੀਆਂ ਆ ਰਹੀਆਂ ਨੇ। ਤੇ ਮੈਂ ਹਿਸਾਬ ਲਾ ਲਓ, 1927 ਦੇ ਟਾਈਮ ਸਾਡੇ ਦਾਦਾ ਜੀ ਜਦ ਜਵਾਨ ਹੁੰਦੇ ਸੀਗੇ ਤੇ ਉਹਨਾਂ ਦੇ ਟਾਈਮਾਂ 'ਤੇ ਸਾਨੂੰ ਦੱਸਦੇ ਆਏ ਕਿ ਖੇਡਾਂ ਇੱਥੇ ਉਸ ਟਾਈਮ ਤੋਂ ਚੱਲਦੀਆਂ ਆ ਰਹੀਆਂ ਨੇ ਤੇ ਹਰ ਜਗ੍ਹਾ ਤੋਂ ਆ ਕੇ ਇੱਥੇ ਖੇਡਾਂ 'ਚ ਪਾਰਟੀਸਪੇਟ ਕਰਦੇ ਰਹੇ ਨੇ। ਉਸ ਟਾਈਮ ਤਾਂ ਮਤਲਬ ਜਾਣੀ ਕਹਿੰਦੇ ਸੀ ਜੇ ਕੌਡੀ ਪੈਂਦੀ ਸੀ ਜਾਂ ਬਲਦ ਭੱਜਦੇ ਸੀਗੇ, ਪੰਜ ਪੰਜ ਜੋੜੀਆਂ, ਛੇ ਛੇ ਜੋੜੀਆਂ ਅਸੀਂ ਇਕੱਠੀਆਂ ਭੱਜਦੀਆਂ ਦੇਖੀਆਂ। ਕਿਸੇ ਨੂੰ ਇਨਾਮ ਉਹਨਾਂ ਟਾਈਮਾਂ ਦੇ ਵਿੱਚ 10 ਰੁਪਈਏ, 50 ਰੁਪਈਏ, 100 ਰੁਪਈਏ, ਜਾਣੀ ਦੀ 100 ਰੁਪਈਏ ਤਾਂ ਬਹੁਤ ਬੜੀ ਗੱਲ ਹੁੰਦੀ ਸੀਗੀ। ਇਹ ਜਿਹੜੀਆਂ ਬੁਰਜਾਂ ਸੀ, ਬੁਰਜਾਂ ਦੇ ਵਿੱਚ ਇੱਕ ਗੋਲ ਡੀਪ ਸੁਰੰਗ ਸੀਗੀ। ਦੱਸਦੇ ਆ ਕਿ ਉਸ ਸਾਈਡ ਨੂੰ ਨਿਕਲ ਜਾਂਦੀ ਆ ਆਪਣੀ ਅਹਿਮਦਗੜ੍ਹ ਮੰਡੀ ਵਾਲੇ ਸਾਈਡ ਨੂੰ। ਜਦੋਂ ਲੜਾਈ ਵਗੈਰਾ ਹੁੰਦੀ ਸੀਗੀ ਤਾਂ ਫੌਜਾਂ ਆਉਂਦੀਆਂ ਸੀ ਜਾਂ ਗੁਪਤ ਉੱਧਰੋਂ ਜਾਣਾ ਆਉਣਾ ਜਾਂ ਖੁਫੀਆ ਖਬਰਾਂ ਲੈ ਕੇ ਆਉਣੀਆਂ, ਤਾਂ ਉਹ ਇੱਥੇ ਤੱਕ ਖਬਰਾਂ ਪਹੁੰਚਦੀਆਂ।
ਇਸ ਟਾਈਮ ਮੌਜੂਦ ਹਾਂ ਜੀ punjab ਦੇ ਇੱਕ ਅਜਿਹੇ ਪਿੰਡ, ਜਿਹੜਾ ਪਿੰਡ ਕਿ ਖੇਡਾਂ ਕਰਕੇ ਜਾਣਿਆ ਜਾਂਦਾ ਹੈ। ਮਿੰਨੀ ਓਲੰਪਿਕਸ ਹੁੰਦੀਆਂ ਨੇ ਇੱਥੇ। ਅਸੀਂ ਗੱਲ ਕਰ ਰਹੇ ਹਾਂ killa raipur ਦੀ। ਤੇ killa raipur ਨੂੰ ਖੇਡਾਂ ਦੇ ਨਾਲ ਤਾਂ ਸਾਰੇ ਹੀ ਜਾਣਦੇ ਨੇ, ਪਰ ਆਖਿਰ killa raipur ਦਾ ਨਾਮ killa raipur ਕਿੱਦਾਂ ਪਿਆ? ਅੱਜ ਅਸੀਂ ਤੁਹਾਨੂੰ ਜਿਹੜਾ ਹੈ ਉਹ ਕਿਲ੍ਹੇ ਦੀਆਂ ਉਹ ਦੀਵਾਰਾਂ ਦਿਖਾ ਰਹੇ ਹਾਂ, ਜਿਹੜਾ ਕਿ ਪੁਰਾਣਾ ਕਿਲ੍ਹਾ ਹੈ, ਜਿਸ ਦੇ ਨਾਮ ਤੋਂ ਇਹਦਾ ਨਾਮ killa raipur ਪਿਆ ਸੀ। ਦੱਸਿਆ ਜਾਂਦਾ ਹੈ ਕਿ raipur ਜਿਹੜਾ ਹੈਗਾ, ਰਾਏ ਇੱਕ ਅਹੁਦਾ ਹੁੰਦਾ ਸੀ ਤੇ ਜਿਹੜਾ ਇਹ ਉਸ ਵੇਲੇ ਦਾ, ਪੁਰਾਣੇ ਵੇਲੇ ਦਾ ਜਿਹੜਾ ਇੱਕ ਇਹ ਸ਼ਖਸ ਸੀ, ਇਹ ਉਸ ਨੇ ਇਹ ਜਗ੍ਹਾ ਵਸਾਈ ਸੀ। ਉਸ ਦੇ ਅੱਗੇ ਜਿਹੜੇ ਪੁੱਤਰ ਸੀਗੇ ਤੇ ਉਹਨਾਂ ਨੇ ਜਿਹੜਾ ਇਹ killa raipur ਬਣਾਇਆ ਸੀ। ਤੇ ਇਹ ਉਹ ਦੀਵਾਰਾਂ ਨੇ ਪੁਰਾਣੀਆਂ, ਹਾਲਾਂਕਿ ਜਿਹੜਾ ਹੈ ਇਹ ਰੈਨੋਵੇਸ਼ਨ ਹੋ ਚੁੱਕੀ ਹੈ। 1964 ਦੇ ਵਿੱਚ ਰੈਨੋਵੇਸ਼ਨ ਹੋਈ ਸੀ ਇਹਦੀ ਤੇ ਇਹ ਦੁਬਾਰਾ ਬਣਿਆ ਇਹ। ਉਸ ਤੋਂ ਬਾਅਦ ਜਿਹੜਾ ਹੈ ਹਰ ਸਾਲ ਇਹਦੀ ਰੱਖ ਰਖੇਲ ਜਿਹੜੀ ਹੁੰਦੀ ਹੈ ਤਾਂ ਇਹਦੀ ਜਿਹੜੀ ਪੇਂਟ ਦੁਬਾਰਾ ਹੋ ਜਾਂਦਾ। ਪਰ ਇਹ ਪੁਰਾਣਾ ਜਿਹੜਾ ਪਿੰਡ ਹੈ, ਇਹ ਉਦੋਂ ਤੋਂ ਹੀ ਬਣਿਆ ਹੋਇਆ ਸੀ। ਤੇ ਜ਼ਰੂਰ ਗੱਲਬਾਤ ਕਰਾਂਗੇ ਜਿਹੜੇ ਇੱਥੋਂ ਦੇ ਲੋਕ ਰਹਿਣ ਵਾਲੇ ਨੇ, ਬਜ਼ੁਰਗ ਨੇ ਜਿਹੜੇ ਸਾਨੂੰ ਥੋੜ੍ਹਾ ਇਸ ਬਾਰੇ ਦੱਸ ਸਕਣ। ਫਿਲਹਾਲ ਤੁਹਾਨੂੰ ਤਸਵੀਰਾਂ ਜਿਹੜੀਆਂ ਉਹਨਾਂ ਦੇ ਦਿਖਾ ਰਹੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਸਤਿ ਸ਼੍ਰੀ ਅਕਾਲ ਬਾਪੂ ਜੀ। ਬਾਪੂ ਜੀ, ਤੁਸੀਂ ਇਸ ਪਿੰਡ ਦੇ ਹੀ ਹੋ ਬਾਪੂ ਜੀ ਤੁਸੀਂ?
ਹਾਂਜੀ, ਪਿੰਡ ਦੇ ਹੀ ਆ। ਇਹ ਕਿਲ੍ਹਾ ਜੀ ਬਹੁਤ ਲਗਭਗ 1700 ਕੁਛ ਈਸਵੀ 'ਚ ਬਣਿਆ ਤੇ ਇੱਥੇ ਬਾਬਾ ਰਾਏ ਸਾਹਿਬ ਆ ਕੇ, ਬਾਬਾ ਰਾਏ ਜੀ ਕਹਿੰਦੇ ਨੇ, ਤੇ killa raipur ਉਹਨਾਂ ਦੇ ਨਾਂ 'ਤੇ ਇਹ killa raipur ਬਣਿਆ।
ਹੂੰ ਹੂੰ ਠੀਕ ਹੈ ਜੀ।
ਇਹ ਸਭ ਤੋਂ ਪਹਿਲਾਂ ਇਹ ਕਿਲ੍ਹਾ ਇੱਥੇ ਸਥਾਪਿਤ ਕੀਤਾ ਗਿਆ ਸੀ ਇਹ ਲੜਾਈਆਂ ਦੀ ਖਾਤਰ, ਜੇਕਰ ਮੋਰਚਾਬੰਦੀ ਕਰਨੀ ਹੋਵੇ।
ਹੂੰ ਹੂੰ ਹੂੰ
ਤੇ ਇਹ ਮਤਲਬ ਹੁਣ ਤਾਂ ਖਾਲੀ ਥੋੜ੍ਹੀ ਬਹੁਤ ਜਗ੍ਹਾ ਰਹਿ ਗਈ ਆ ਕਿਸੇ ਸੰਭਾਲ ਵਕਤ ਕਰਨ ਲਈ, ਤੇ ਇਸ ਤੋਂ ਪਹਿਲਾਂ ਬਹੁਤ ਜਗ੍ਹਾ ਵਿਸ਼ਾਲ ਸੀਗੀ। ਇਸ ਦੇ ਆਲੇ ਦੁਆਲੇ ਤੇ ਬਹੁਤ ਖਾਈਆਂ ਸੀ, ਜਿਵੇਂ ਕਿਲ੍ਹਿਆਂ 'ਚ ਆਲੇ ਦੁਆਲੇ ਹੁੰਦੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਦੇ ਨਾਲ ਇੱਥੇ ਪਾਣੀ ਦੇ ਲਈ ਬਹੁਤ ਬੜਾ ਇਸ ਸਾਈਡ ਖੂਹ ਸੀਗਾ, ਤੇ ਉਹ ਖੂਹ ਸੀਗਾ, ਖੂਹ ਵੀ ਪੁਰਤਾ ਇੱਥੇ ਅਤੇ ਆਹ ਨਾਲ ਹੁਣ ਆਂਗਣਵਾੜੀ ਹੈ, ਇੱਥੇ ਆਂਗਣਵਾੜੀ ਚੱਲਦੀ ਆ।
ਹੂੰ ਹੂੰ ਠੀਕ ਹੈ ਜੀ।
ਅਤੇ ਸਭ ਤੋਂ ਪਹਿਲਾਂ ਇੱਥੇ ਪਿੰਡ ਦਾ ਇਸੀ ਜਗ੍ਹਾ ਦੇ ਵਿੱਚ ਗੁਰਦੁਆਰਾ ਸਥਾਪਿਤ ਕੀਤਾ ਗਿਆ ਸੀ। ਅਤੇ ਇਸ ਦੇ ਸਾਹਮਣੇ, ਉਹ ਸਾਹਮਣੇ ਸਮਾਧ ਬਣੀ ਹੋਈ ਆ ਰਾਏ ਸਾਹਿਬ, ਰਾਏ ਬਾਬਾ ਜੀ ਦੀ।
ਠੀਕ ਹੈ ਜੀ, ਠੀਕ ਹੈ ਜੀ।
ਅਤੇ ਇਸ ਤਰੀਕੇ ਨਾਲ ਇਹ 6 ਪੱਤੀਆਂ ਨੇ ਸਾਡੇ ਇੱਥੇ, ਪੱਤੀ ਕਰਮ ਪ੍ਰਕਾਸ਼ ਅਤੇ ਸਮੀਰੀਆ ਸਾਹਿਬੀਆ ਇੱਕਣ ਮਤਲਬ, ਅਤੇ 6 ਪੱਤੀਆਂ ਨੇ, 6 ਪੱਤੀਆਂ ਦੇ ਵਿੱਚ ਇਹ ਪਿੰਡ ਵੰਡਿਆ ਹੋਇਆ ਅਤੇ ਲਗਭਗ 5000 ਦੇ ਵਿੱਚ ਇੱਥੇ ਪ੍ਰਾਣੀ ਜਿਹੜੇ ਹੈਗੇ ਨੇ ਵਸਦੇ ਨੇ।
ਹੂੰ ਹੂੰ। ਅੱਛਾ ਜੀ।
ਅਤੇ ਇਹ ਮਤਲਬ ਇਸ ਤਰੀਕੇ ਨਾਲ।
ਤੇ ਬਾਪੂ ਜੀ, ਪਿੰਡ ਜਿਹੜਾ ਹੈ ਅੱਜ ਦੇ ਟਾਈਮ 'ਤੇ ਕਹੀਏ ਤਾਂ ਵਿਦੇਸ਼ਾਂ ਤੱਕ ਵੀ ਜਿਹੜਾ ਇਸ ਪਿੰਡ ਨੂੰ ਖੇਡਾਂ ਦੇ ਨਾਲ ਜੋੜ ਕੇ ਜਾਣਿਆ ਜਾਂਦਾ ਕਿ ਇਹ ਖੇਡਾਂ ਹੁੰਦੀਆਂ ਨੇ ਇੱਥੇ।
ਬਿਲਕੁਲ।
ਖੇਡਾਂ ਕਦੋਂ ਤੋਂ ਆਈਆਂ ਸੀ, ਕਦੋਂ ਤੋਂ ਜੁੜਿਆ ਸੀ ਉਹ ਇਤਿਹਾਸ ਇਹਦੇ ਨਾਲ?
ਇਹ ਖੇਡਾਂ ਜੀ ਸਾਡੇ ਮਤਲਬ ਦਾਦੇ ਪੜਦਾਦਿਆਂ ਦੇ ਟਾਈਮ ਤੋਂ ਹੀ ਚੱਲੀਆਂ ਆ ਰਹੀਆਂ ਨੇ। ਅਤੇ ਮੈਂ ਹਿਸਾਬ ਲਾ ਲਓ 1927 ਦੇ ਟਾਈਮ ਸਾਡੇ ਦਾਦਾ ਜੀ ਜਦ ਜਵਾਨ ਹੁੰਦੇ ਸੀਗੇ ਅਤੇ ਉਹਨਾਂ ਦੇ ਟਾਈਮਾਂ 'ਤੇ ਸਾਨੂੰ ਦੱਸਦੇ ਆਏ ਕਿ ਖੇਡਾਂ ਇੱਥੇ ਉਸ ਟਾਈਮ ਤੋਂ ਚੱਲਦੀਆਂ ਆ ਰਹੀਆਂ ਨੇ ਅਤੇ ਹਰ ਜਗ੍ਹਾ ਤੋਂ ਆ ਕੇ ਇੱਥੇ ਖੇਡਾਂ 'ਚ ਪਾਰਟੀਸਪੇਟ ਕਰਦੇ ਰਹੇ ਨੇ। ਅਤੇ ਅਸੀਂ ਵੀ ਛੋਟੇ ਹੁੰਦੇ ਵੀ ਜਦ ਦੇਖਿਆ ਕਿ ਇੱਥੇ ਖੇਡਾਂ ਹੁੰਦੀਆਂ ਰਹੀਆਂ ਸੀ। ਪਹਿਲਾਂ ਗਰੇਵਾਲ sports, ਪੰਚਾਇਤ sports ਵੀ ਹੁੰਦੀ ਰਹੀ। ਫਿਰ ਆਸਤੇ ਆਸਤੇ ਕੁਛ ਮਤਭੇਦ ਹੋਣ ਕਰਕੇ ਥੋੜ੍ਹੀਆਂ ਸਪੋਰਟਸਾਂ ਘੱਟ ਹੋ ਗਈਆਂ ਨੇ, ਜਿਹੜੇ ਕਿ ਅੱਗੇ ਵਾਲੀ ਲਹਿਰ ਦੇ ਹਿਸਾਬ 'ਤੇ ਮੈਂ ਇੱਥੇ ਸੀ ਉਹ ਨਹੀਂ ਹੈ। ਅਤੇ
ਹੁਣ ਜੇ ਦੇਖੀਏ ਤਾਂ ਜਿਵੇਂ ਇੱਥੇ ਖੇਡਾਂ ਹੁੰਦੀਆਂ ਨੇ, ਲੋਕ ਹਜੇ ਵੀ ਬੜੀ ਦੂਰੋਂ ਦੂਰੋਂ ਆਉਂਦੇ ਨੇਗੇ, ਪਰ ਉਹ ਪੁਰਾਣੇ ਵੇਲਿਆਂ ਦੀ ਗੱਲ ਕਰੀਏ, ਜਦੋਂ ਤੁਸੀਂ ਆਪਣੇ ਵੇਲੇ ਦੇਖਿਆ ਹੋਣਾ ਤੇ ਅੱਜ ਦੇ ਟਾਈਮ ਦੇ ਵਿੱਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਦਾ?
ਜ਼ਮੀਨ ਆਸਮਾਨ ਦਾ ਜੀ, ਜ਼ਮੀਨ ਆਸਮਾਨ ਦਾ। ਅਤੇ ਉਸ ਟਾਈਮ ਤਾਂ ਮਤਲਬ ਜਿਹੜੇ ਕਹਿੰਦੇ ਸੀ ਜੇ ਕੌਡੀ ਪੈਂਦੀ ਸੀ ਜਾਂ ਬਲਦ ਭੱਜਦੇ ਸੀਗੇ, ਪੰਜ ਪੰਜ ਜੋੜੀਆਂ, ਛੇ ਛੇ ਜੋੜੀਆਂ ਅਸੀਂ ਇਕੱਠੀਆਂ ਭੱਜਦੀਆਂ ਦੇਖੀਆਂ। ਅਤੇ ਉਸ ਦੇ ਬਾਅਦ ਕਿਸੇ ਨੂੰ ਇਨਾਮ ਉਹਨਾਂ ਟਾਈਮਾਂ ਦੇ ਵਿੱਚ 10 ਰੁਪਈਆ, 50 ਰੁਪਈਏ, 100 ਰੁਪਈਏ, ਜਾਣੀ ਦੀ 100 ਰੁਪਈਆ ਤਾਂ ਬਹੁਤ ਬੜੀ ਗੱਲ ਹੁੰਦੀ ਸੀਗੀ।
ਹੂੰ ਹੂੰ ਹੂੰ।
ਅਤੇ ਉਦੋਂ ਉਸ ਟਾਈਮ 'ਤੇ ਜਿਹਨੇ ਵੀ ਮਤਲਬ ਆਪਣੇ ਕੌਡੀ ਵਾਲੇ ਨੇ ਕੌਡੀ ਪਾਉਣੀ ਆ ਜਾਂ ਹੋਰ ਕਿਸੇ ਨੇ ਫੜਨ ਵਾਲੇ ਨੇ ਫੜ ਲਿਆ, ਤਾਂ ਉਹ ਬਕਾਇਦਾ ਹਰ ਕੌਡੀ 'ਤੇ ਮਤਲਬ ਪ੍ਰਾਈਜ਼ ਦਿੱਤਾ ਜਾਂਦਾ, ਇਨਾਮ ਦਿੱਤਾ ਜਾਂਦਾ ਸੀ। ਅਤੇ ਉਸ ਟਾਈਮ ਦਾ ਅਤੇ ਅੱਜ ਦਾ ਬਹੁਤ ਫਰਕ ਆ। ਉਹ ਚੀਜ਼ ਅੱਜ ਦੇ ਟਾਈਮ 'ਤੇ ਉਹ ਲਹਿਰ ਨਹੀਂ ਹੈਗੀ।
ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਆ, ਜਿਹੜੇ ਜਵਾਨ ਆਪਣੇ ਹੈਗੇ ਨੇਗੇ, ਉਹ ਤਾਂ ਵੈਸੇ ਹੀ ਜਿਹੜਾ ਖੇਡਾਂ ਤੋਂ ਬਹੁਤ ਭੱਜਦੇ ਆ। ਅੱਜ ਕੱਲ੍ਹ ਦੇਖਣ ਨੂੰ ਮਿਲਦਾ ਕਿ ਇੰਨੇ ਜ਼ਿਆਦਾ ਰੁਚੀ ਨਹੀਂ ਲੈਂਦੇ ਇਸ ਚੀਜ਼ ਦੇ ਵਿੱਚ।
ਬਿਲਕੁਲ ਤੁਸੀਂ ਸਹੀ ਸਹੀ ਕਹਿ ਰਹੇ ਹੋ। ਇਸ ਲਈ ਅਸੀਂ ਥੋੜ੍ਹਾ ਪਿਛੜੇ ਹੋਏ ਹਾਂ ਕਿ ਜਿਹੜੇ ਪਹਿਲਾਂ ਦੇ ਬੱਚੇ ਸੀ ਜਾਂ ਨੌਜਵਾਨ ਹੁੰਦੇ ਸੀਗੇ, ਉਹ ਇਸ ਖੇਡ ਨੂੰ ਪਹਿਲਾਂ ਮਹੱਤਤਾ ਦਿੰਦੇ ਸੀ। ਜਿਸ ਤਰ੍ਹਾਂ ਕਿ ਮੈਂ ਖੁਦ ਆਪਣੀ ਗੱਲ ਕਰਾਂ ਕਿ ਅਸੀਂ ਆਪਦੇ ਬਚਪਨ ਤੋਂ ਹੀ ਹਾਕੀ ਖੇਡਦੇ ਰਹੇ ਹਾਂ।
ਹੂੰ ਹੂੰ।
1975 'ਚ ਵੈਸਟ ਆਫ ਬੰਗਾਲ ਦੇ ਲਈ ਮੈਂ ਰਿਪਰੈਜ਼ੈਂਟ ਕੀਤਾ ਹੋਇਆ ਅਤੇ ਹਾਕੀ ਖੇਡਦੇ ਰਹੇ ਹਾਂ ਅਤੇ ਦੌੜਾਂ ਵੀ ਮਤਲਬ ਆਪਣੇ ਕ੍ਰੋਸ ਕੰਟਰੀ ਵੀ ਭੱਜਦੇ ਰਹੇ ਹਾਂ।
ਓਕੇ।
ਅਤੇ ਇਸ ਤਰੀਕੇ ਨਾਲ ਹਰ ਸਾਡੇ ਟਾਈਮ ਤੱਕ ਮਤਲਬ ਹਰ ਕੋਈ ਮਤਲਬ ਸੋਚਦਾ ਸੀ ਕਿ ਹਾਕੀ ਖੇਡੀਏ ਜਾਂ ਭੱਜੀਏ ਜਾਂ ਫੁੱਟਬਾਲ ਖੇਲੀਏ ਜਾਂ ਕੁਛ ਵੀ ਆ। ਅਤੇ ਅੱਜ ਕੱਲ੍ਹ ਦੇ ਬੱਚੇ ਥੋੜ੍ਹਾ ਜਿਹਾ ਦੂਸਰੇ ਚੀਜ਼ਾਂ 'ਚ, ਰੁਚੀਆਂ 'ਚ ਜ਼ਿਆਦਾ ਇਹ ਸਮਰੱਥ ਹੋਏ ਨੇ ਇਹ ਖੇਡ 'ਚੋਂ।
ਤੇ ਖੇਡਾਂ 'ਚ ਥੋੜ੍ਹਾ ਜਿਹਾ ਉਹਨਾਂ ਦੀ ਰੁਚੀ ਘਟੀ ਆ।
ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ?
ਅਸੀਂ ਅੱਜ ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਆਪਣਾ ਸਰੀਰ ਸਵਸਥ ਰੱਖਣਾ ਚਾਹੁੰਦੇ ਹੋ, ਆਪਣੇ ਆਪ ਨੂੰ ਨੌਜਵਾਨ ਰੱਖਣਾ ਚਾਹੁੰਦੇ ਹੋ, ਜਿਸ ਤਰ੍ਹਾਂ ਹੁਣ ਨੀਅਰ ਅਬਾਊਟ 70 ਇਅਰਸ ਮੈਂ ਹਾਂ, ਅਤੇ ਅਜੇ ਅਸੀਂ ਕੁਛ ਆਪਣਾ ਐਕਸਰਸਾਈਜ਼ ਕਰਦੇ ਰਹਾਂਗੇ, ਖੇਡਦੇ ਰਹਾਂਗੇ, ਤਾਂ ਉਸ ਦੇ ਨਾਲ ਸਾਡੀ ਪਿਛਲੇ ਜਿਹੜੀ ਲਾਈਫ ਆ ਉਹ ਬਹੁਤ ਚੰਗੀ, ਫਿੱਟ ਔਰ ਚੰਗੀ ਤੰਦਰੁਸਤ ਰਹੇਗੀ।
ਤਾਂ ਬਜ਼ੁਰਗਾਂ ਦਾ ਕਹਿਣਾ ਹੈ ਕਿ ਜਿਹੜਾ ਇਹਦਾ ਸਟਰਕਚਰ ਹੈ ਥੋੜ੍ਹਾ ਪਹਿਲਾਂ ਜਾਂ ਡਿਫਰੈਂਟ ਸੀਗਾ ਜਿਸ ਵੇਲੇ ਇਹਨਾਂ ਨੇ ਦੇਖਿਆ। ਤੇ ਬਾਪੂ ਜੀ, ਕੀ ਸੀਗਾ ਫਰਕ ਇਹਦਾ?
ਇਸ ਜਗ੍ਹਾ ਜਿਹੜੀ ਆਪਾਂ ਜਗ੍ਹਾ ਦੇਖ ਰਹੇ ਹਾਂ, ਇੱਥੇ ਤਿੰਨ ਬੁਰਜਾਂ ਸੀਗੀਆਂ ਜੀ, ਜਿਹੜੀ ਹੁਣ ਆ ਮਤਲਬ ਦੋ ਦੇ ਵਿੱਚ ਡਿਵਾਈਡਡ ਕਰਤੀਆਂ ਨੇ।
ਠੀਕ ਹੈ ਜੀ। ਜੀ ਜੀ।
ਉੱਧਰੋਂ ਇੱਕ, ਦੋ ਅਤੇ ਤਿੰਨ ਬੁਰਜਾਂ ਸੀ ਅਤੇ ਇਹ ਪੂਰਾ ਛੱਤਿਆ ਹੋਇਆ ਸੀਗਾ।
ਅੱਛਾ ਜੀ।
ਇਸ ਦੇ ਵਿੱਚ ਛੋਟੇ ਘਰ, ਛੋਟੇ ਛੋਟੇ ਜਿਹੇ, ਜਿਵੇਂ ਕੋਠੜੀਆਂ ਕਹਿ ਦਈਏ ਉਹਨੂੰ, ਅੱਗੇ ਜਿਵੇਂ ਬੰਦੀ ਸਿੰਘਾਂ ਨੂੰ ਰੱਖਿਆ ਜਾਂਦਾ ਸੀ ਜਾਂ ਕਿਵੇਂ ਰਹਿੰਦੇ ਸੀ, ਜਾਂ ਮੋਰਚੇ ਦੇ ਵਿੱਚ ਕੋਈ ਰੱਖੇ ਹੋਏ ਨੇ ਬੰਦੇ, ਗੁਪਤ ਰੱਖੇ ਹੋਏ ਨੇ, ਇਸ ਤਰੀਕੇ ਨਾਲ ਇਸ ਦੇ ਵਿੱਚ ਇਸ ਪਾਸੇ ਅਤੇ ਇੱਧਰ ਮਤਲਬ ਆਪਣਾ ਇਹ ਪੂਰਾ ਛੱਤਿਆ ਹੋਇਆ ਸੀਗਾ।
ਹਾਂਜੀ ਹਾਂਜੀ। ਅੱਛਾ। ਠੀਕ ਹੈ ਜੀ।
ਅਤੇ ਇਹ ਪੂਰਾ ਛੱਤਿਆ ਹੋਇਆ ਸੀ। ਇਹਦੇ ਵਿੱਚ ਉਸ ਏਰੀਏ ਦੇ ਸਾਈਡ 'ਤੇ, ਲੈਫਟ ਸਾਈਡ ਉਹ ਕੋਰਨਰ 'ਤੇ ਪੌੜੀਆਂ ਹੁੰਦੀਆਂ ਸੀ ਉੱਤੇ ਚੜ੍ਹਨ ਨੂੰ, ਪੌੜੀਆਂ ਚੜ੍ਹਨ ਨੂੰ ਹੁੰਦੀਆਂ ਸੀ।
ਹਾਂ ਹਾਂ। ਠੀਕ ਹੈ।
ਇਸ ਦੇ ਵਿੱਚ ਅਸੀਂ ਇੱਕ ਦੇਖਿਆ, ਇਹ ਜਿਹੜੀਆਂ ਬੁਰਜਾਂ ਸੀ, ਬੁਰਜਾਂ ਦੇ ਵਿੱਚ ਇੱਕ ਗੋਲ ਡੀਪ ਸੁਰੰਗ ਸੀਗੀ।
ਅੱਛਾ ਜੀ।
ਉਹ ਸੁਰੰਗ ਸੀ ਕਿ ਜੋ ਕਿ ਉਹ ਹੁਣ ਦੱਸਦੇ ਆ ਕਿ ਉਸ ਸਾਈਡ ਨੂੰ ਨਿਕਲ ਜਾਂਦੀ ਆ ਆਪਣੀ ਅਹਿਮਦਗੜ੍ਹ ਮੰਡੀ ਵਾਲੇ ਸਾਈਡ ਨੂੰ।
ਅੱਛਾ, ਖੂਫੀਆ ਸੁਰੰਗ ਕਹਿ ਸਕਦੇ।
ਖੂਫੀਆ ਸੁਰੰਗ ਸੀਗੀ ਇਸ ਦੇ ਥੱਲੇ ਕਿ ਜੋ ਕਿ ਉਹ ਭਰ ਦਿੱਤੀ ਗਈ। ਅਸੀਂ ਛੋਟੇ ਹੁੰਦੇ ਜਦ ਆਉਂਦੇ ਹੁੰਦੇ ਸੀ, ਦੇਖਦੇ ਹੁੰਦੇ ਸੀ, ਸਾਨੂੰ ਬਜ਼ੁਰਗ ਇੱਥੇ ਗਾਹਾਂ ਅੰਦਰ ਨਹੀਂ ਸੀ ਜਾਣ ਦਿੰਦੇ ਅਤੇ ਸਾਨੂੰ ਪਿੱਛੇ ਕਰ ਦਿੰਦੇ ਸੀ।
ਹੂੰ ਹੂੰ ਹੂੰ।
ਅਤੇ ਉਹ ਚੀਜ਼ ਆ, ਇੱਥੇ ਸੁਰੰਗ ਵੀ ਹੁੰਦੀ ਸੀਗੀ, ਸੁਰੰਗ ਜੋ ਕਿ ਇੱਧਰੋਂ ਗਾਹਾਂ ਨੂੰ ਨਿਕਲ ਜਾਂਦੀ ਉਸ ਸਾਈਡ। ਅਤੇ ਉਹ ਵੀ ਇੱਕ ਬਹੁਤ ਮਹੱਤਵ ਵਾਲੀ ਚੀਜ਼ ਸੀਗੀ ਕਿ ਜਦੋਂ ਲੜਾਈ ਵਗੈਰਾ ਹੁੰਦੀ ਸੀਗੀ ਤਾਂ ਫੌਜਾਂ ਆਉਂਦੀਆਂ ਸੀ ਜਾਂ ਗੁਪਤ ਉੱਧਰੋਂ ਜਾਣਾ ਆਉਣਾ ਜਾਂ ਖੁਫੀਆ ਖਬਰਾਂ ਲੈ ਕੇ ਆਉਣੀਆਂ, ਤਾਂ ਉਹ ਇੱਥੇ ਤੱਕ ਖਬਰਾਂ ਪਹੁੰਚਦੀਆਂ।
ਅਕਸਰ ਹੀ ਕਿਹਾ ਜਾਂਦਾ ਸੀਗਾ ਪੁਰਾਣੇ ਕਿਲ੍ਹਿਆਂ ਦੇ ਵਿੱਚ, ਕਹਿੰਦੇ ਸੁਰੰਗਾਂ ਰੱਖੀਆਂ ਹੁੰਦੀਆਂ ਸੀਗੀਆਂ ਵੀ ਜੇ ਕਿਸੇ ਨੇ ਕਿਸੇ ਨੂੰ ਐਮਰਜੈਂਸੀ ਭੱਜਣਾ ਪੈ ਗਿਆ, ਜਾਣਾ ਪੈ ਗਿਆ, ਤਾਂ ਉਹ ਸੀਕਰੇਟ ਵੇ ਰੱਖਿਆ ਹੁੰਦਾ।
ਭੱਜਣਾ ਪੈ ਗਿਆ। ਸੀਕਰੇਟ ਵੇ ਸੀਗਾ, ਸੀਕਰੇਟ ਖਬਰਾਂ ਵੀ ਕੋਈ ਲਿਆਉਣ ਨੂੰ ਉੱਧਰੋਂ ਕੋਈ ਦੂਰੋਂ ਕੋਈ ਬੰਦਾ ਅੰਦਰ ਅੰਡਰਗਰਾਊਂਡ ਆਇਆ ਅਤੇ ਆ ਕੇ ਇੱਥੇ ਕਿਲ੍ਹੇ ਤੱਕ ਖਬਰ ਦੇ ਦਿੱਤੀ ਕਿ ਕੀ ਗੱਲ ਹੈ, ਕੀ ਨਹੀਂ ਹੈ, ਕੀ ਵਰਤ ਰਿਹਾ।
ਹਾਂਜੀ ਹਾਂਜੀ। ਤਾਂ ਇਹ ਪਿੰਡ ਦੇ ਬਜ਼ੁਰਗ ਪਿੰਡ ਦਾ ਥੋੜ੍ਹਾ ਜਿਹਾ ਇਤਿਹਾਸ ਜਿਹੜਾ ਤੁਹਾਨੂੰ ਦੱਸਿਆ, ਕਿਉਂਕਿ ਅੱਜ ਜਿਹੜਾ ਹੈ ਸਾਰੇ ਜਣੇ ਇਸ ਪਿੰਡ ਨੂੰ ਸਿਰਫ ਖੇਡਾਂ ਦੇ ਨਾਲ ਜੋੜ ਕੇ ਜਾਣਦੇ ਨੇ ਤੇ ਪਰ ਇਸ ਪਿੰਡ ਦਾ ਇਤਿਹਾਸ ਜਿਹੜਾ ਪੁਰਾਣਾ ਇਤਿਹਾਸ ਹੈ ਉਹ ਇਸ ਕਿਲ੍ਹੇ ਨਾਲ ਜੁੜਿਆ ਹੋਇਆ, ਜਿਸ ਕਰਕੇ ਇਸ ਦਾ ਨਾਮ killa raipur ਪਿਆ। ਤੇ ਇਹ ਤੁਹਾਨੂੰ ਜਾਣੂ ਕਰਾਉਣਾ ਬਹੁਤ ਜ਼ਰੂਰੀ ਸੀ, ਕਿਉਂਕਿ ਇਹ ਅੱਜ ਸੋਸ਼ਲ ਮੀਡੀਆ ਤੇ ਇੰਟਰਨੈਟ 'ਤੇ ਬਹੁਤ ਘੱਟ ਇਨਫੋਰਮੇਸ਼ਨ ਮੌਜੂਦ ਹੈ ਇਸ ਕਿਲ੍ਹੇ ਬਾਰੇ। ਹਾਲਾਂਕਿ ਖੇਡਾਂ ਦੇ ਨਾਲ ਜੋੜ ਕੇ ਤਾਂ ਸਾਰੇ ਪਾਸੇ ਦੇਖਿਆ ਜਾਂਦਾ, ਪਰ ਇਹਨੂੰ ਜਿਹੜਾ ਹੈ ਕਿਲ੍ਹੇ ਦੇ ਤੌਰ 'ਤੇ ਇਹਦਾ ਇਤਿਹਾਸ ਜਾਣ ਕੇ ਜਿਹੜਾ ਹੈ ਬਹੁਤ ਘੱਟ ਲੋਕ ਨੇ ਜਿਹੜੇ ਜਾਣਦੇ ਨੇ। ਤੁਸੀਂ ਦੇਖ ਸਕਦੇ ਹੋ ਕਿ 1964 ਦੇ ਵਿੱਚ ਰੈਨੋਵੇਸ਼ਨ ਹੋਈ ਸੀ ਜਿਹੜੀ, ਉੱਪਰ ਤੁਸੀਂ ਦੇਖ ਸਕਦੇ ਹੋ ਉੱਪਰ ਲਿਖਿਆ ਹੋਇਆ 1964 ਬਕਾਇਦਾ ਲਿਖਿਆ ਮਿਲਦਾ। ਤੇ ਇਸ ਦੇ ਨਾਲ ਹੀ ਜਿਹੜੇ ਆਸੇ-ਪਾਸੇ ਹੋਰ ਘਰ ਨੇ, ਇੱਥੇ ਮੈਂ ਸਾਹਮਣੇ ਦੇਖ ਰਿਹਾ ਕਿ 1958 ਵੀ ਜਿਹੜਾ ਸਾਹਮਣੇ ਲਿਖਿਆ ਹੋਇਆ, ਮਤਲਬ ਇੰਨੇ ਪੁਰਾਣੇ ਜਿਹੜੇ ਹੈ ਇਹ ਇੱਥੇ ਇਮਾਰਤਾਂ ਬਣੀਆਂ ਸੀ, ਉਸ ਵੇਲੇ ਉਸਰੀਆਂ ਸੀ। ਇਹ ਉਹ ਨਿਸ਼ਾਨੀਆਂ ਨੇ ਜਿਹੜੀਆਂ ਤੁਹਾਨੂੰ ਦੇਖਣ ਨੂੰ ਮਿਲਦੀਆਂ ਨੇ। ਤਾਂ ਬਿਲਕੁਲ ਜਿਹੜਾ ਹੈ ਇਹ ਇਤਿਹਾਸ ਜਿਹੜਾ ਤੁਹਾਨੂੰ ਜਾਣੂ ਕਰਵਾਇਆ ਤੇ ਜ਼ਰੂਰ ਜਿਹੜਾ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਇਸ ਤਰੀਕੇ ਨਾਲ ਜਾਣੂ ਕਰਾਇਆ ਜਾਵੇ ਹੋਰ ਚੀਜ਼ਾਂ ਦੇ ਨਾਲ ਵੀ। ਅੱਜ ਸਾਡੇ ਨਾਲ ਗੁਰਿੰਦਰ ਗਰੇਵਾਲ ਜੀ ਮੌਜੂਦ ਨੇ, ਜਿਹੜੇ ਕਿ ਸਪੋਕਸਪਰਸਨ ਨੇ killa raipur ਖੇਡਾਂ ਦੀਆਂ, ਤੇ ਅਸੀਂ ਅੱਜ ਨਾਲ ਗੱਲਬਾਤ ਕਰਾਂਗੇ, ਜਾਣਦੇ ਹਾਂ ਕਿ ਆਖਰ ਪਿੰਡ ਦਾ ਨਾਮ killa raipur ਕਿੱਦਾਂ ਪਿਆ। ਤੁਹਾਨੂੰ ਦਿਖਾਵਾਂਗੇ ਵੀ ਉਹ ਕਿਲ੍ਹਾ ਜਿਹਦਾ ਨਾਮ ਜਿਹੜਾ ਹੈ ਇੱਥੋਂ ਦੀ ਪਿਆ। ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, thank you.
Sir, ਮੈਂ ਇੱਥੇ ਬੜੇ ਜਣਿਆਂ ਨੂੰ ਪੁੱਛਿਆ, ਪਰ ਜਿਹੜੇ ਯੂਥ ਹੈ ਉਹ ਸ਼ਾਇਦ ਉਹਨਾਂ ਨੂੰ ਨਹੀਂ ਪਤਾ ਕਿ ਪਿੰਡ ਦਾ ਨਾਮ killa raipur ਕਿੱਦਾਂ ਪਿਆ। ਤੇ ਮੇਰੇ ਮਨ ਦੇ ਵਿੱਚ ਸੀ ਕਿ ਇੱਥੇ ਜ਼ਰੂਰ ਕੋਈ ਨਾ ਕੋਈ ਕਿਲ੍ਹਾ ਹੋਏਗਾ ਜਿਸ ਤੋਂ ਨਾਮ ਪਿਆ। ਤੁਸੀਂ ਦੱਸ ਰਹੇ ਸੀ, ਪਲੀਜ਼ ਥੋੜ੍ਹਾ ਜਿਹਾ ਦੱਸੋ ਕਿ ਕੀ ਤੁਹਾਨੂੰ ਇਨਫੋਰਮੇਸ਼ਨ ਹੈ।
ਹਾਂਜੀ ਜ਼ਰੂਰ। killa raipur ਦਾ ਨਾਂ ਔਰ ਕਿਲ੍ਹਾ ਜ਼ਰੂਰ ਹੈ ਇੱਥੇ। Doctor BS Grewal, army retired, ਦੀ ਬੁੱਕ ਹੈ ਇੱਕ ਗਰੇਵਾਲਸ ਤੇ, ਉਹ ਤੋਂ ਮੈਂ ਰੈਫਰੈਂਸ ਲੈ ਕੇ ਦੱਸ ਰਿਹਾ। ਮੈਂ ਕਾਫੀ ਪਹਿਲਾਂ ਪੜ੍ਹੀ ਹੋਈ ਸੀ, so some of the information might not be 100%, ਤੇ ਕਈ ਵਾਰ ਪੇਂਡੂ ਜਿਹੜੀਆਂ ਗੱਲਾਂ ਹੁੰਦੀਆਂ ਇੱਕ ਦੂਜੇ ਤੋਂ ਸੁਣ ਕੇ ਵੀ ਆਉਂਦੀਆਂ, so some people might have a different view than what I'm sharing with you. Killa Raipur ਜੀ, ਜਿਹੜੇ ਸਾਡਾ ਪਿੰਡ ਬੰਨਿਆ ਸੀ ਉਹ ਸੀਗੇ ਰਾਏ ਲਾਲਾ ਜੀ।
ਠੀਕ ਹੈ।
ਰਾਏ ਇੱਕ ਮੇਰੇ ਖਿਆਲ ਨਾਲ ਇੱਕ ਡੈਜ਼ਿਗਨੇਸ਼ਨ ਹੁੰਦਾ ਸੀ, ਜਿਹੜਾ ਤੁਸੀਂ ਸੁਣਿਆ ਹੋਊਗਾ ਰਾਏ ਬਹਾਦਰ, ਖਾਨ ਬਹਾਦਰ ਮਿਲਦੇ ਹੁੰਦੇ ਸੀਗੇ, ਤੇ ਉਹ ਰਾਏ ਲਾਲਾ ਕਹਿੰਦੇ ਸੀ ਉਹਨਾਂ ਨੂੰ। ਤੇ ਉਹਨਾਂ ਨੇ ਆਪਣੇ ਬੱਚਿਆਂ ਦੇ ਨਾਲ ਇੱਥੇ ਆ ਕੇ ਕਿਲ੍ਹਾ ਵੀ ਬੰਨਿਆ ਸੀ, ਤੇ ਕਿਲ੍ਹੇਦਾਰ ਵੀ ਹੈਗੇ ਇੱਥੇ ਸੀਗੇ ਤੇ ਕਿਲ੍ਹਾ ਵੀ ਮੌਜੂਦ ਆ। ਆਲਦੋ ਉੱਥੇ ਘਰ ਬਣ ਚੁੱਕੇ ਆ ਆਲ ਅਰਾਊਂਡ, ਪਰ ਜੇ ਤੁਸੀਂ ਅੰਦਰ ਜਾਓਗੇ ਪਿੰਡ 'ਚ ਤੇ ਜਾ ਕੇ ਪੁੱਛੋਗੇ ਵੀ ਹਾਂਜੀ ਇੱਥੇ ਕਿਲ੍ਹਾ ਕਿੱਥੇ ਕੁ ਆ, ਉਹ ਤੁਹਾਨੂੰ ਦਿਖਾ ਦੇਣਗੇ ਵੀ ਆਹ ਕਿਲ੍ਹੇ ਦੀਆਂ ਇੱਟਾਂ ਨੇ, ਆਹ ਜਗ੍ਹਾ ਕਿਲ੍ਹੇ ਦੀਆਂ ਇੱਟਾਂ ਨੇ। ਰਾਏ ਲੱਲਾ ਜੀ ਦੇ ਪੰਜ ਬੱਚੇ ਸੀ, ਜਿਨ੍ਹਾਂ ਦੇ ਪਿੱਛੇ ਪੰਜ ਪੱਤੀਆਂ ਹੋਈਆਂ ਗਾਹਾਂ ਇੱਥੇ ਜੀ। ਤੇ killa raipur ਦੀ ਹਿਸਟਰੀ ਐ ਆ ਬਈ ਇਹ ਇੱਕ ਇੰਡੀਪੈਂਡੈਂਟ ਸਟੇਟ, killa raipur ਘੁੰਗਰਾਣਾ ਸਟੇਟ ਵਾਂਗੂ ਸੀ, ਤੇ ਬੇਸਿਕਲੀ 80,000 ਰੁਪਏ ਦਾ ਰੈਵਨਿਊ ਹੁੰਦਾ ਸੀਗਾ ਜਿਹੜਾ ਕਲੈਕਟ ਕਰਦੇ ਸੀਗੇ ਮਹਾਰਾਜਾ ਪਟਿਆਲਾ ਐਂਡ ਜਿੰਦ ਨੂੰ, which was the same as Malerkotla, which was also an independent state. Jagir, ਕਾਫੀ ਚੀਜ਼ੇਂ ਹੋਤੀ हैं। ਤੇ Killa Raipur Ghungrana, then after the Anglo-Saxon Wars, after Maharaja Ranjit Singh, the treaty was signed, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਦਰਿਆ ਦੇ ਇਸ ਪਾਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਊਗਾ ਤੇ ਆਪਣਾ ਏਰੀਆ ਹੈ killa raipur ਦਾ ਆ ਗਿਆ ਬ੍ਰਿਟਿਸ਼ ਕੰਟਰੋਲ ਦੇ ਅੰਡਰ। ਬ੍ਰਿਟਿਸ਼ਰਸ ਨੇ ਸਾਤੋਂ ਟੈਕਸ ਵਸੂਲ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਉਹਨਾਂ ਨੂੰ ਟੈਕਸ ਨਹੀਂ ਦਿੱਤਾ। ਫਿਰ ਬ੍ਰਿਟਿਸ਼ਰਸ ਨੇ ਇਹ ਡਿਸਕਸ਼ਨ ਕੀਤੀ ਮਹਾਰਾਜਾ ਪਟਿਆਲਾ ਐਂਡ ਜੀਂਦ ਦੇ ਨਾਲ, ਜਿਨ੍ਹਾਂ ਨੇ ਜਿਹੜਾ ਉਹਨਾਂ ਦੇ ਆਊਟਸਟੈਂਡਿੰਗ ਡਿਊ ਸੀ ਉਹ ਬ੍ਰਿਟਿਸ਼ਰਸ ਨੂੰ ਪੇ ਕੀਤੇ, ਤੇ ultimately control of Killa Raipur came under the Maharaja of Patiala and Jind. So this is the little history that I know, which I've read from the book, which I'm sharing with you guys today.
Sir, ਇਹਦੇ ਨਾਲ ਖੇਡਾਂ ਕਿੱਦਾਂ ਜੁੜੀਆਂ, ਕਿਉਂਕਿ ਅੱਜ ਸਾਰੇ ਇਹਨੂੰ ਖੇਡਾਂ ਦੇ ਕਰਕੇ ਹੀ ਜਾਣਦੇ ਨੇ।
ਜੀ ਜ਼ਰੂਰ। 1933 ਸਾਡੇ ਪੜਦਾਦਾ ਜੀ ਸਰਦਾਰ ਸਾਹਿਬ ਸਿੰਘ ਗਰੇਵਾਲ, ਜਿਹੜੇ ਕਿ ਉਦੋਂ ਜ਼ੈਲਦਾਰ ਵੀ ਸੀਗੇ, ਐਸਕੁਆਇਰ we C, and this is during the British Raj time. ਉਹਨਾਂ ਨੇ ਪੱਤੀ ਦੀ ਜ਼ਮੀਨ ਕੰਸੋਲੀਡੇਟ ਕੀਤੀ ਇੱਥੇ, ਇਸ ਲਈ ਇੱਥੇ ਜਿਹੜਾ ਸਪੋਰਟਸ ਸਟੇਡੀਅਮ ਹੈ, killa raipur sports stadium, ਪੱਤੀ ਸੁਹਾਵੀਆ ਇਨ ਬ੍ਰੈਕਟ ਲਿਖਿਆ ਜਾਂਦਾ, ਕੰਸੋਲੀਡੇਟ ਕੀਤੀ along with all the other Patti holders as well, ਜਿਹੜੇ ਕਿ ਅਸੀਂ ਭਾਈ ਆ ਇੱਕ ਦੂਜੇ ਦੇ। ਸਾਡੇ ਜਿਹੜੇ ਐਂਸੈਸਟਰਸ ਨੇ ਉਹ ਸੇਮ ਨੇ। ਤੇ ਜਿਹੜੇ ਭਾਈ ਸੀਗੇ ਰਾਏ ਲਾਲਾ ਜੀ, ਉਹਨਾਂ ਦਾ ਇੱਕ ਮੁੰਡਾ ਸੀਗਾ ਸੁਹਾਵੀਆ, ਇਸ ਲਈ ਉਹ ਪੱਤੀ ਦਾ ਨਾਂ ਸੁਹਾਵੀਆ। ਤਾਂ ਉਹ ਪੱਤੀ 'ਚ ਰਹਿਣ ਵਾਲੇ ਅਸੀਂ ਸਾਰੇ ਬਲੱਡ ਨਾਲ ਰਿਲੇਟਡ ਆ। ਤਾਂ just to give you a bit of a background, ਉਹਨਾਂ ਨੇ ਲੈਂਡ ਕੰਸੋਲੀਡੇਟ ਕੀਤੀ ਜੀ। 2-3 ਮਹੀਨੇ ਇੱਥੇ ਖਾਲੀ ਰੱਖਦੇ ਸੀ, ਬਾਕੀ ਇੱਥੇ ਹੋਰ ਕਮਿਊਨਿਟੀ ਵਰਕਸ ਵੀ ਹੁੰਦਾ ਸੀ, ਕਦੇ ਥ੍ਰੈਸ਼ਰ ਲੱਗ ਜਾਂਦਾ ਸੀ, ਕਦੇ ਉਹ ਹੁੰਦਾ ਸੀ। ਬੇਸਿਕਲੀ sports ਨੂੰ ਪ੍ਰਮੋਟ ਕਰਦੇ ਸੀ ਜੀ। ਸਾਡੇ ਕਈ ਫਿਲਾਂਥਰੋਪਿਸਟ ਵੀ ਸੀਗੇ, ਸਰਦਾਰ ਦਲੀਪ ਸਿੰਘ ਜੀ, ਜਿਹੜਾ ਦਾ ਮੇਰੇ ਖਿਆਲ ਨਾਲ ਕੈਲਕਟਾ 'ਚ ਵੀ ਬਿਜ਼ਨਸ ਸੀਗਾ। He would come over ਤੇ full of cash and he used to promote sports. So 1933 say what started as a band of few people then multiplied, sports ਵਧੀ ਗਈਆਂ, ਆਪਣੀ ਆਪਣੀ ਨਵੀਂ ਸਪੋਰਟ ਆਜ਼ਾਦ ਹੁੰਦੀ ਗਈ ਔਰ ਆਰਗੈਨਿਕਲੀ ਵਧਦਾ ਗਿਆ, ਵਧਦੇ ਵਧਦੇ ਹੌਲੀ ਹੌਲੀ ਇੱਥੇ ਸਟੇਡੀਅਮ ਬਣ ਗਿਆ ਜੀ ਐਂਡ ਇੱਥੇ ਪਹੁੰਚ ਗਏ ਅੱਜ ਕਿ ਦੇਸ਼ ਵਿਦੇਸ਼ 'ਚ ਨੋਨ ਆ।
ਸੋ ਜਿਹੜਾ ਤੁਸੀਂ ਦੱਸਿਆ ਬੈਕਗ੍ਰਾਉਂਡ, ਮਤਲਬ ਕਹਿ ਸਕਦੇ ਹਾਂ ਕਿ ਜਿਨ੍ਹਾਂ ਨੇ killa raipur ਉਸਾਰਿਆ ਸੀ, ਤੁਸੀਂ ਉਹਨਾਂ ਦੀ ਅੱਗੇ ਪੀੜ੍ਹੀ ਦੇ ਵਿੱਚੋਂ ਆਉਂਦੇ ਹੋ।
ਜੀ ਬਿਲਕੁਲ, ਜੀ ਬਿਲਕੁਲ, ਜੀ ਬਿਲਕੁਲ। ਸਾਡੇ ਸਾਰੇ ਜਿਹੜੇ ਕਾਮਨ ਜਿਹੜੇ ਐਂਸੈਸਟਰ ਨੇ ਉਹ ਸੀਗੇ ਰਾਏ ਲਾਲਾ ਜੀ। ਉਹਨਾਂ ਦੇ ਜਿਹੜੇ ਬੇਟੇ ਸੀਗੇ ਉਹ ਸੀਗੇ ਸੁਹਾਵੀਆ ਜੀ। ਉਹਨਾਂ ਦੇ ਅਸੀਂ ਸਾਰੇ ਅੱਗੇ ਘਰ ਬਣੇ ਹੋਏ ਨੇ। ਤੇ ਜਿਹੜੇ ਵੀ ਤੁਸੀਂ ਪਿੰਡ 'ਚ ਜਾਂਦੇ ਹੋ, ਫॉर your own reference, ਇਹ ਸਟਰਕਚਰ ਮੋਸਟ ਪਿੰਡ 'ਚ ਇਹੀ ਸਟਰਕਚਰ ਹੁੰਦਾ। ਤੇ ਹੁਣ ਜਦ ਤੁਸੀਂ ਅਗਲੀ ਦਫਾ ਕਿਸੇ ਪਿੰਡ 'ਚ ਜਾਓਗੇ, ਉੱਥੇ ਪੁੱਛੋਗੇ ਕਿ ਕੋਈ ਕਿੰਨੀਆਂ ਪੱਤੀਆਂ ਨੇ, ਉਹ ਦੱਸਣਗੇ ਸਾਡੇ ਪੱਤੀ ਚਾਰ ਨੇ ਜਾਂ ਤਿੰਨ ਪੱਤੀਆਂ ਨੇ। ਉਹਦਾ ਮਤਲਬ ਇਹ ਹੈ। ਫਿਰ ਤੁਸੀਂ ਉਹਨਾਂ ਨੂੰ ਪੁੱਛ ਲਿਓ ਵੀ ਤੁਹਾਡੇ ਘਰਾਂ 'ਚੋਂ ਕੌਣ ਨੇ। ਇਹ ਜਿਹੜੇ ਲਫ਼ਜ਼ ਨੇ, ਇਹਨਾਂ ਦਾ ਬੇਸਿਕਲੀ ਮੀਨਿੰਗ ਇਹੀ ਹੁੰਦਾ ਕਿ ਤੁਹਾਡੇ ਐਂਸੈਸਟਰਸ ਕਾਮਨ ਨੇ।
ਤੇ ਸਰ, ਹੁਣ ਅੱਜ ਦੇ ਟਾਈਮ ਦੇ ਵਿੱਚ ਇੱਥੇ ਟੋਟਲ ਕਿੰਨੀਆਂ ਗੇਮਸ ਨੇ ਜਿਹੜੀਆਂ ਉਹ ਸਰਕਾਰ ਵੱਲੋਂ ਕਰਵਾਈਆਂ ਜਾਂਦੀਆਂ ਨੇ?
ਸਾਹਿਬ, ਇਹ ਜਿਹੜਾ ਟੂਰਨਾਮੈਂਟ ਹੋਇਆ, ਇਹ ਇੱਕ ਸਰਕਾਰ ਐਂਡ ਸੁਸਾਇਟੀ ਦੋਵਾਂ ਦੇ ਇੱਕ ਬੜਾ, ਕੀ ਕਹਿੰਦੇ ਹੁੰਦੇ ਆ, ਇੱਕ ਬੜੀ fundamentally joined from the waist ਕਹਤੇ ਹੈ ਨਾ ਜਿਸਕੋ, ਵੀ ਅਸੀਂ ਇਕੱਠੇ ਰਲ ਕੇ ਕਰਾਇਆ। ਗੇਮਸ ਦੀ ਸੁਜੈਸ਼ਨਸ ਗਵਰਨਮੈਂਟ ਨੂੰ, ਰੂਰਲ ਜਿਹੜੀਆਂ ਖੇਡਾਂ ਹੁੰਦੀਆਂ, ਇਹ ਸਾਰੀ ਸੁਜੈਸ਼ਨ ਸੁਸਾਇਟੀ ਦੇ ਨਾਲ ਡੀਸੀ ਸਾਹਿਬ ਨੇ ਮਿਲ ਕੇ ਸਾਡੇ ਨਾਲ ਪੂਰਾ ਅੱਛੀ ਮੈਨੇਜਮੈਂਟ ਕੀਤੀ ਆ, ਬੜੀ ਸੋਹਣਾ ਕੰਮ ਕੀਤਾ। ਕਨਵੈਨਸ਼ਨਲ ਔਰ ਅਨਕਨਵੈਨਸ਼ਨਲ ਦੋ ਟਾਈਪ ਦੀਆਂ ਗੇਮਸ ਨੇ। ਇੱਕ ਤਾਂ ਜਿਹੜੀਆਂ ਤੁਸੀਂ ਟੀਵੀ 'ਚ ਦੇਖਦੇ ਹੋ, ਹਾਕੀ, ਕਬੱਡੀ, ਐਟਸੈਟਰਾ ਐਟਸੈਟਰਾ, ਉਹ ਤਾਂ ਤੁਸੀਂ ਜਿਹੜੇ ਪੋਸਟਰਸ ਨੇ ਇੱਥੇ ਤੁਸੀਂ ਦੇਖ ਸਕਦੇ ਹੋ, ਜਿਸ ਤੁਹਾਨੂੰ ਸਾਰੀ ਡਿਟੇਲ ਮਿਲ ਜਾਊਗੀ। I don't remember by heart ਕਿ ਕਿੰਨੇ ਨੇ, ਬਟ ਜਿਹੜੀ ਮੇਨ ਅਟਰੈਕਸ਼ਨ ਆ ਉਹ ਅਨਕਨਵੈਨਸ਼ਨਲ sports ਦੀ। ਇੱਥੇ ਜਿਹੜੇ ਬਾਜ਼ੀਗਰ ਆਉਂਦੇ ਨੇ ਜਾਂ ਇੰਡੀਵਿਜੂਅਲ ਕਰਤੱਵ ਦਿਖਾ ਰਹੇ ਨੇ, ਅੰਦਰ ਦੇਖਿਆ ਹੋਣਾ ਤੁਸੀਂ, ਕੋਈ ਹਲ ਮੂੰਹ ਨਾਲ ਹਲ ਚੱਕਦਾ। ਕੋਈ ਐਲੋਕੇਟਡ ਪ੍ਰਾਈਜ਼ ਮਨੀ ਨਹੀਂ ਹੁੰਦੀ ਜੀ ਇਹ।
ਜਿਹੜੇ ਲੋਕ ਆਉਂਦੇ ਆ ਦੇਖਣ, ਉਹ ਕਰਤੱਵ ਦੇਖਦੇ ਆ, ਉਹ ਤੋਂ ਖੁਸ਼ ਹੋ ਕੇ ਜਿਹਨੇ ਜੋ ਪੈਸੇ ਦੇਣੇ ਆ ਉਹ ਦਿੰਦੇ ਆ। ਜੇ ਤੁਹਾਡਾ ਕਰਤੱਵ ਬਹੁਤ ਵਧੀਆ ਵਾ ਤਾਂ ਕਾਫੀ ਜ਼ਿਆਦਾ ਪੈਸੇ ਵੀ ਤੁਸੀਂ ਇਨਾਮ 'ਚ ਲੈ ਕੇ ਜਾ ਸਕਦੇ ਹੋ। ਜੇ ਨਹੀਂ ਹੈਗਾ ਤਾਂ ਸ਼ਾਇਦ ਕਦੇ ਐਮਟੀ ਹੈਂਡਡ ਵੀ ਤੁਹਾਨੂੰ ਜਾਣਾ ਪਵੇ।
ਮਤਲਬ ਇਹੀ ਹੈ ਕਿ ਪੰਜਾਬ ਜਿਹੜਾ ਰੰਗਲਾ ਪੰਜਾਬ ਅਸੀਂ ਕਹਿੰਦੇ ਆ, ਉਹਦੀ ਤਸਵੀਰ ਇੱਕ ਜਿਹੜੀ ਹੈ ਇੱਥੇ ਸਾਨੂੰ ਦੇਖਣ ਨੂੰ ਮਿਲਦੀ ਹੈ।
ਬਿਲਕੁਲ ਜੀ, ਝਲਕ ਆ। ਮੈਂ ਰਿਕੁਐਸਟ ਕਰੂੰਗਾ ਸਾਰਿਆਂ ਨੂੰ, ਅਗਰ ਤਾਂ ਇਸ ਸਾਲ ਦਾ ਤੁਹਾਡੇ ਤੋਂ ਮਿਸ ਹੋ ਗਿਆ, ਅਗਲੇ ਸਾਲ ਤੁਸੀਂ ਜ਼ਰੂਰ ਆਓ, ਆਪਣੀ ਫੈਮਿਲੀਜ਼ ਨੂੰ ਲਿਆਓ, ਆਪਣੇ ਬੱਚਿਆਂ ਨੂੰ ਲਾਓ। ਜਿਹੜੇ ਓਵਰਸੀਜ਼ ਆਪਣੇ ਫਰੈਂਡਸ ਨੇ, ਉਹਨਾਂ ਨੂੰ ਵੀ ਮੈਂ ਰਿਕੁਐਸਟ ਕਰੂੰਗਾ ਕਿ ਤੁਸੀਂ ਜ਼ਰੂਰ ਆਓ। First Sunday of Friday of February, first Sunday of February every year ਇਹ ਪ੍ਰੋਗਰਾਮ ਹੁੰਦਾ, ਰੂਰਲ ਫੈਸਟੀਵਲ ਹੁੰਦਾ। ਇਸ ਟਾਈਮ ਤੇ ਫਰਸਟ ਸੰਡੇ ਸੀਗਾ ਅੱਜ ਦਾ ਦਿਨ ਤੇ ਥਰਡ ਡੇ ਹੁੰਦਾ ਉਹ, ਤੇ 2 ਦਿਨ ਪਹਿਲਾਂ ਸ਼ੁਰੂਆਤ ਹੁੰਦੀ ਹੈ। ਸਾਰੇ ਆਓ, ਹੁੰਮ ਹੁਮਾ ਕੇ ਪਹੁੰਚੋ। ਮਿਨਿਸਟਰ ਫॉर ਟੂਰਿਜ਼ਮ ਸੌਂਦ ਸਾਹਿਬ ਨੇ ਬਹੁਤ ਕੋਸ਼ਿਸ਼ ਕੀਤੀ ਆ ਕਿ ਇਹਨੂੰ ਅੱਛੀ ਤਰ੍ਹਾਂ ਪ੍ਰੈਜ਼ੈਂਟ ਕੀਤਾ ਜਾਵੇ। ਸੀਐਮ ਭਗਵੰਤ ਸਿੰਘ ਮਾਨ ਜੀ ਵੀ ਬਹੁਤ ਰੁਚੀ ਲੈਂਦੇ ਆ ਇਹਦੇ 'ਚ। ਸਾਡੀ ਉਹਨਾਂ ਤੋਂ ਤਾਂ ਇਹੀ ਰਿਕੁਐਸਟ ਆ ਜੀ ਕਿ ਇੱਥੇ ਬੈਲ ਗੱਡੀਆਂ ਦੀ ਰੇਸਿਸ ਆ ਜਿਹੜੀ, ਉਹ ਦੁਬਾਰਾ ਕਰੀ ਜਾਏ ਸ਼ੁਰੂ। ਸੌਂਦ ਸਾਹਿਬ ਨੇ ਆ ਕੇ ਸਟੇਟਮੈਂਟ ਦੇਤੀ ਆ, ਅਸੀਂ ਬਹੁਤ ਖੁਸ਼ ਹਾਂ ਕਿ ਹਾਂ, ਇਹ ਛੇਤੀ ਤੋਂ ਛੇਤੀ।
ਹੋਪ ਸੋ ਨੈਕਸਟ ਈਅਰ ਸਾਨੂੰ ਦੇਖਣ ਨੂੰ।
I am hoping within a month ਆਪਾਂ ਨੂੰ ਵੇਖਣ ਨੂੰ ਮਿਲ ਜਾਏ from the society and the residents of the ਪਿੰਡ। ਅਸੀਂ ਪੂਰਾ ਤਿਆਰ ਹਾਂ ਜੀ, ਤਿਆਰ ਬਰ ਤਿਆਰ ਹਾਂ ਅੱਗੇ ਬੈਲ ਗੱਡੀਆਂ ਦੀਆਂ ਰੇਸਿਸ ਨੂੰ। ਤੁਸੀਂ ਬਸ ਸੀਐਮ ਸਾਹਿਬ ਆਓ, ਝੰਡੀ ਦਿਓ ਤੇ ਤਿਆਰ ਬਰ ਤਿਆਰ ਆ। ਲੋਕ ਬਹੁਤ ਖੁਸ਼ ਹੋਣਗੇ, ਬਹੁਤ ਜ਼ਿਆਦਾ ਵੇਟ ਕਰਦੇ ਆ। ਸਾਡੀਆਂ ਬੈਲ ਗੱਡੀ ਦੀਆਂ ਰੇਸਿਸ ਮੇਨ ਅਟਰੈਕਸ਼ਨ ਆ ਇੱਥੇ। ਜਦ ਉਹ ਸ਼ੁਰੂ ਹੋ ਗਈਆਂ, ਭਾਈ ਸਾਹਿਬ, ਆਪਾਂ ਨੂੰ ਇੱਥੇ ਖੜਨ ਦੀ ਜਗ੍ਹਾ ਨਹੀਂ ਮਿਲੂਗੀ।
Thank you sir, thank you for your time. So ਇਹ ਥੋੜ੍ਹਾ ਜਿਹਾ ਜਿਹੜਾ ਹਿਸਟਰੀ ਸੀ, ਇਤਿਹਾਸ ਜਾਣਿਆ ਕਿ ਪਿੰਡ ਦਾ ਇਤਿਹਾਸ ਕੀ ਹੈ, killa raipur ਦਾ ਇਤਿਹਾਸ ਕੀ ਹੈ, ਖੇਡਾਂ ਕਿੱਦਾਂ ਸ਼ੁਰੂ ਹੋਈਆਂ ਇੱਥੇ। ਤੇ ਬੜੇ ਮਾਣ ਦੀ ਗੱਲ ਹੈ ਕਿ ਅਸੀਂ ਉਹਨਾਂ ਨਾਲ ਗੱਲ ਕਰਵਾਈ ਤੁਹਾਡੀ ਜਿਹੜੇ ਕਿ ਇਸ ਪਿੰਡ ਦੇ ਜਿਨ੍ਹਾਂ ਨੇ ਸ਼ੁਰੂ ਕੀਤਾ, ਜਿਹੜੇ ਰਾਏ ਸਾਹਿਬ ਸੀ ਤੇ killa raipur ਦੀਆਂ ਖੇਡਾਂ ਜਿਹੜੀਆਂ ਸ਼ੁਰੂ ਕਰੀਆਂ, ਇਹ ਉਹਨਾਂ ਦੇ ਜਿਹੜੇ ਹੈ ਇਹਨਾਂ ਦੇ ਪੁਰਖੇ ਸੀ ਉਹ ਜਿਹਨਾਂ ਨੇ ਸ਼ੁਰੂ ਕੀਤੀਆਂ। ਤਾਂ ਜ਼ਰੂਰ ਜਿਹੜਾ ਹੈ ਜੇ ਤੁਸੀਂ ਨਹੀਂ ਕਦੇ ਦੇਖਿਆ ਤਾਂ ਜ਼ਰੂਰ ਇੱਥੇ ਇੱਕ ਵਾਰੀ ਆ ਕੇ ਦੇਖਣਾ ਬਣਦਾ। ਖੇਡਾਂ ਜਿਹੜੀਆਂ ਦੇਖ ਕੇ ਦਿਲ 'ਚ ਚਾਅ ਪੈਦਾ ਹੁੰਦਾ ਹੈ, ਮਨ ਦੇ ਵਿੱਚ ਜਿਹੜਾ ਖੁਸ਼ੀ ਹੁੰਦੀ ਹੈ ਕਿ ਅਸੀਂ ਆਪਣੀ ਅੱਖਾਂ ਨਾਲ ਉਹ ਚੀਜ਼ ਦੇਖੀ ਜਿਹੜੀ ਕਿ ਅੰਗਰੇਜ਼ ਜਿਹੜੇ ਉਹ ਵੀ ਤਰਸਦੇ ਨੇ। ਗੱਲਬਾਤ ਕਰਾਈ ਤੁਹਾਡੀ ਹੁਣੇ ਅਸੀਂ। ਤਾਂ ਜ਼ਰੂਰ ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ, ਤੁਹਾਨੂੰ ਇਦਾਂ ਹੀ ਹੋਰ ਖਬਰਾਂ ਸਾਂਝੀਆਂ ਕਰਦੇ ਰਵਾਂਗੇ। ਧੰਨਵਾਦ।